ਹਾਂਜੀ, ਸੋ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਸਾਰਿਆਂ ਨੂੰ। ਹੋਪ ਸੋ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਆਪਣਾ ਕੁਨਾਲ ਲਾਲਾ। ਅੱਜ ਦੇ ਬਲੌਗ ਲਈ ਥੋੜਾ ਜਿਹਾ ਲੇਟ ਹੋ ਗਏ, ਉਹਦੇ ਲਈ ਮਾਫੀ ਚਾਹੁੰਦੇ ਆ। ਕੰਮ ਕਾਰ ਕਰਦੇ ਥੋੜਾ ਜਿਹਾ, ਫਿਰ ਕੰਮ ਕਾਰ 'ਚ ਵੀ ਤੁਹਾਨੂੰ ਪਤਾ ਟਾਈਮ ਹੋ ਜਾਂਦਾ ਹੈ। ਚਲੋ ਕੋਈ ਗੱਲ ਨਹੀਂ, ਲੇਟ ਸਹੀ, ਕੋਈ ਗੱਲ ਨਹੀਂ, ਕਰਦੇ ਹਾਂ ਸ਼ੁਰੂ। ਚਲੋ ਚੱਲੀਏ। ਲੋ ਫਿਰ ਅੱਜ ਦੇਖਦੇ ਹਾਂ ਕੰਮ ਤੋਂ ਆ ਕੇ ਬੰਦੇ ਕੀ ਕਰਦੇ ਆ ਘਰਾਂ 'ਚ। ਆਜੋ ਤੁਹਾਨੂੰ ਦਿਖਾਣਾ ਸਾਰਿਆਂ ਨੂੰ। ਘਰ ਤਾਂ ਗਾਇਸ ਆਪਣਾ ਦੇਖਿਆ ਹੀ ਹੋਇਆ ਤੁਸੀਂ। ਆ ਲੋ ਇੱਕ ਮੁੰਡਾ ਦੇਖੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਕ ਇਹ ਕੰਮ ਤੋਂ ਆਉਣ ਤੋਂ ਬਾਅਦ ਸਾਡਾ ਜਿਹੜਾ ਮੇਨ ਕੰਮ ਹੈ ਬਿਸਤਰਿਆਂ ਨੂੰ ਲੱਗਣਾ ਆ।
ਨਹੀਂ, ਅਸੀਂ ਬਿਸਤਰਿਆਂ ਨੂੰ ਨਹੀਂ ਲੱਗਿਆ, ਅਸੀਂ ਬੈਠੇ ਆ।
ਚਲੋ ਕੋਈ ਗੱਲ ਨਹੀਂ, ਵਲੌਗ ਨੂੰ ਦੇਖ ਕੇ ਬੰਦੇ ਉੱਠ ਵੀ ਜਾਂਦੇ ਆ।
ਨਹਾ ਧੋ ਕੇ ਤਿਆਰ ਹੋ ਕੇ ਵਲੌਗ ਬਣਾਉਣਾ ਸ਼ੁਰੂ ਕਰਤਾ ਬਸ ਕੀ ਹੈ।
ਆ ਦੇਖ, ਉਹ ਦੇਖੋ, ਉਹ ਦੇਖੋ, ਕੀ ਕਰਨਾ ਯਾਰ, ਹੋਰ ਸ਼ੁਰੂ ਕੀਤਾ ਬਣਾਉਣਾ ਤਾਂ ਪੈਣਾ ਹੀ ਆ।
ਬਾਕੀਆਂ ਨੂੰ ਵੀ ਦੱਸਣਾ ਹੁੰਦਾ ਨਾ ਵੀ ਤਿਆਰ ਬਿਆਰ ਹੋ ਜਾਓ।
ਭਾਜੀ ਭਾਜੀ ਸੋ ਗਏ ਆ, ਸੋ ਗਏ ਆ। ਆਹ ਬੰਦੇ ਦੀ ਸਾਡੀ ਮੌਜ ਆ, ਇਹ ਇੱਥੇ ਲੱਭੂਗਾ ਤੁਹਾਨੂੰ ਹਰ ਵੇਲੇ, ਇਹਦਾ ਹੋਰ ਕੋਈ ਕੰਮ ਨਹੀਂ। ਹਾਂਜੀ, ਤੁਸੀਂ ਵੀ ਸੋ ਗਏ ਹੋ, ਛੱਡ ਦਿਓ, ਉੱਠ ਜਾਓ, ਘਰ 'ਚ ਸਲਾਬਾ ਹੋ ਗਿਆ, ਰੰਗ ਰੁੰਗ ਕਰ ਲੋ। ਹਾਂਜੀ ਬੋਲ।
ਕਿਵੇਂ ਲੱਗ ਰਿਹਾ ਅੱਜ ਮੁੰਡੇ ਨੂੰ? ਉਹਦੇ ਆਪਣੀ ਦਵਾਈ ਦਿੱਤੀ ਹੈ ਡਾਕਟਰ ਨੂੰ, ਜਿਹੜੀ ਆਪ ਲੋਕਾਂ ਨੂੰ ਵੰਡਦਾ ਹੁੰਦਾ ਹੈ।
ਮੈਂ ਕੋਈ ਦਵਾਈ ਨਹੀਂ ਦਿੱਤੀ ਵੀਰੋ, ਇਹ ਹੁਣ ਧੱਕੇ ਜਿਹੇ ਨਾਲ ਨਾਮ ਲਾਉਣ ਨੂੰ ਫਿਰਦੇ, ਹੁਣ ਆਪ ਉੱਠਦੇ ਨਹੀਂ ਹੈਗੇ ਬਾਹਰ ਦਾ ਕਹਿ ਕੇ।
ਬਾਹਰ ਜਾਣ ਦੀ ਸਲਾਹ ਬਣਾਈ ਹੈ।
ਨਹੀਂ, ਅਸੀਂ ਚੱਲੇ ਆ, ਅਸੀਂ ਚੱਲੇ ਆ।
ਉੱਠੋ ਉੱਠੋ।
ਹਰ ਵਾਰੀ ਆਹ ਬੰਦਾ ਵੇਟ ਕਰਾਉਂਦਾ ਆ, ਅੱਜ ਪਦਵੀ ਇਹਨਾਂ ਨੇ ਸਾਂਭੀ ਹੈ।
ਹੌਸਲਾ ਅੱਜ ਮੈਂ ਕਰਾ ਰਿਹਾ
ਬਰਦਾ
ਸੋਚ ਰਹੇ ਆ, ਸੋਚ ਰਹੇ, ਪਤਾ ਨਹੀਂ ਕਿਹੜੀਆਂ ਖੇਡਾਂ ਖੇਡੀ ਜਾ ਰਹੇ ਆ।
ਆ। ਮੈਂ ਬਸ
ਇਹ ਦੇਖੋ, ਜੇ ਤੁਸੀਂ ਵੀ ਐਦਾਂ ਸ਼ਦਾਈ ਹੋਣਾ ਚਾਹੁੰਦੇ, ਤੁਹਾਨੂੰ ਬਾਹਰ ਆਉਣਾ ਪੈਣਾ।
ਸਰੋਪਾ ਪੈ ਗਿਆ। ਬਾਹਰ ਆਉਣਾ।
ਆ ਦੇਖੋ, ਕੰਮ ਦੇਖੋ ਬੰਦਿਆਂ ਦੇ। ਇਹ ਤੋਂ ਦੇਖੋ, ਅਸੀਂ ਯੂਰਪ ਰਹਿੰਦੇ ਆ, ਯੂਰਪ ਦੇ ਵਿੱਚ ਸਾਨੂੰ ਕੋਈ ਕੰਮ ਨਹੀਂ, ਕੰਮਾਂ 'ਚੋਂ ਕੰਮ ਨਹੀਂ।
ਹੈ ਕੀ ਇਹ ਮੈਨੂੰ ਵੀ ਨਹੀਂ ਪਤਾ।
ਤੁਸੀਂ ਅੰਦਾਜ਼ਾ ਲਾ ਸਕਦੇ ਆ ਵੀ ਇੱਥੋਂ ਟੋਟਲੀ ਫ੍ਰੀ।
ਕੰਮ ਬਹੁਤ ਨੇ,
ਪਰ ਇੰਨਾ ਕੁ ਸਾਡਾ ਦਿਮਾਗ ਬਿਜ਼ੀ ਆ ਨਾ, ਅਸੀਂ ਸੋਚ ਰਹੇ ਆ, ਹੈ ਵਿਹਲੇ ਆ, ਪਰ ਸੋਚ ਰਹੇ ਆ ਬਾਹਰ ਜਾਈਏ ਕਿ ਨਾ ਜਾਈਏ।
ਕੰਮ ਬਹੁਤ ਨੇ ਸਾਡੇ ਕੋਲ, ਕਰਨ ਨੂੰ ਕੁਝ ਨਹੀਂ। ਆਇਆ ਮੈਂ ਇੱਥੇ ਤਿਆਰ ਹੋ
ਹੋ ਜਾਓ ਜੀ, ਹੋ ਜਾਓ, ਤਿਆਰ ਹੋਵੋ
ਤਿਆਰ ਹੋ।
ਬਈ। ਹੁਣ ਅਸੀਂ ਹੋ ਗਏ ਰੈਡੀ, ਪਾਣੀ ਵਾਲਾ ਹੱਥ ਮਾਰ ਲਿਆ ਸਿਰ ਨੂੰ, ਭਾਜੀ ਵੈਕਸ ਲਾਉਣ ਲੱਗੇ ਵਾਲਾਂ ਨੂੰ
ਹੂੰ। ਸਤਿ ਸ਼੍ਰੀ ਅਕਾਲ ਜੀ। ਛਿੱਟਾ ਮਾਰਿਆ।
ਪੰਗਾ।
ਖੜੇ ਕਰਕੇ।
ਮੇਰਾ ਉਹ ਕੌਣ ਕਿੱਥੇ ਹੈ?
ਕੌਮ ਕਿੱਥੇ ਆ? ਕੌਮ ਤੁਹਾਨੂੰ ਜ਼ਰੂਰੀ ਹੈ ਨਾ, ਫਿਰ ਵਾਲ ਤੁਹਾਨੂੰ ਪਤਾ ਵਾਲਾਂ ਤੋਂ ਬਿਨਾਂ ਵਾਲਾਂ ਤੋਂ ਬਿਨਾਂ ਸਰਨਾ ਨਹੀਂ ਹੈਗਾ, ਉਹ ਤੋਂ ਬਿਨਾਂ ਕੋਈ ਗੁਜ਼ਾਰਾ ਨਹੀਂ ਹੈ।
ਬਾਲ ਬਹੁਤ ਜ਼ਿਆਦੇ ਨੇ।
ਹੁਣ ਅਸੀਂ ਚੱਲੇ ਹਾਂ ਬਾਹਰ, ਬਾਹਰ ਜਾ ਕੇ ਦੇਖਦੇ ਹਾਂ ਕੀ ਕਰਨਾ।
ਘੁੰਮਾ।
ਹਾਂ, ਮੁੰਡੇ ਨੇ ਮੇਰੇ ਨਾਲ ਵਾਅਦਾ ਕੀਤਾ ਸੀ, ਕਹਿੰਦਾ ਬਾਲ ਮੈਂ ਇਹਨੇ ਹੇਅਰ ਟ੍ਰਾਂਸਪਲਾਂਟ ਕਰਾ ਕੇ ਦੇਣੇ ਮੈਨੂੰ ਤੁਰਕੀ ਤੋਂ।
ਮੈਨੂੰ ਲੱਗਦਾ ਹੌਲੀ ਹੌਲੀ ਲੋੜ ਮੈਨੂੰ ਵੀ ਪੈ ਜਾਣੀ, ਪਰ ਹਜੇ ਬਚਾਅ ਆ, ਹਜੇ ਸਾਡੇ ਨੈਚੁਰਲੀ ਸਹੀ ਚੱਲਣ ਡੇ ਆ।
ਇਹ ਵੀ ਇੱਕ ਸ਼ਰਤ ਰੱਖੀ ਹੈ ਜਦੋਂ ਲੋੜ ਮੈਨੂੰ ਲੱਗਾ ਮੈਨੂੰ ਪੈ ਨਹੀਂ ਤਾਂ ਪਹਿਲਾਂ ਇਹ ਸਾਨਾ ਮੇਰੇ ਘਟੀ ਜਾਂਦੇ ਮੱਥਿਆਂ ਤੋਂ।
ਆਹ ਦੇਖੋ ਨਾ, ਤੁਸੀਂ ਇਹ ਤੋਂ ਅੰਦਾਜ਼ਾ ਲਾ ਸਕਦੇ ਸੀ ਕਿੰਨੇ ਕੁ ਸਿਆਣੇ ਹੋ ਗਏ ਆ।
ਬਲੀ ਦੇ ਛੱਡੀ ਘਰੇ ਬਾਹਰ ਤਾਂ।
ਬਲੀ ਦੇ ਛੱਡੀ ਅਸੀਂ, ਖਤਰਨਾਕ, ਬਹੁਤ ਬਹੁਤ ਖਤਰਨਾਕ ਬੰਦੇ ਆ ਅਸੀਂ, ਬਚ ਕੇ ਰਹਿਣਾ ਬਸ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮੈਂ ਤਿਆਰ।
ਆ ਜਾਓ ਚੱਲੀਏ, ਆ ਜਾਓ ਚੱਲੀਏ।
ਚੱਲੇ ਹੁਣ ਗੇੜੀ ਤੇ। ਆ ਸਾਡੀ ਰਾਣੀ। ਨੰਬਰ ਨਹੀਂ ਦਿਖਾ ਸਕਦੇ ਬਸ ਇਹਦਾ। ਉਹ ਭਾਜੀ ਵੀ ਹੋ ਗਿਆ ਤਿਆਰ ਮਿੰਟੋ ਮਿੰਟੀ। ਹੁਣ ਬਾਕੀ ਤੁਹਾਨੂੰ ਅਸੀਂ ਦੱਸਦੇ ਹਾਂ। ਆਹ ਸਾਡੇ ਗੱਡੀ ਵਾਲੇ।
ਇੱਕ ਮਿੰਟ ਲੈ ਚੱਲੀਏ
ਹੋਇਆ ਹੋਇਆ ਕੁਛ ਹੋਇਆ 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 ਗੱਡੀ ਨੂੰ ਹੋਇਆ ਕੁਛ।
ਸਾਹ ਵੀ ਲੈ ਲਓ।
ਓਏ ਕੀ ਹੋਇਆ?
ਡਿੱਗੀ ਖੋਲੋ, ਡਿੱਗੀ ਖੋਲਿਓ, ਹੋਇਆ ਕੁਛ। ਹਾਂਜੀ ਮਿਸਤਰੀ ਸਾਹਿਬ, ਕੀ ਹੋਇਆ ਹੁਣ?
ਮਿਸਤਰੀ ਜਾਗ ਗਿਆ ਈ।
ਜਾਗਿਆ ਜਾਗਿਆ ਮਿਸਤਰੀ ਜਾਗਿਆ ਜੀ। ਅੱਛਾ, ਲਾਈਟ ਖਰਾਬ ਹੋਈ ਮੈਨੂੰ ਹਿਸਾਬ ਨਾਲ, ਲਾਈਟ ਠੀਕ ਕਰਨ ਲੱਗੇ।
ਆ ਫੜੀ ਇੱਧਰ ਆ ਕੇ।
ਆ ਬੰਦਾ ਸਾਡਾ ਕੋਈ ਨਾ ਕੋਈ ਨੁਕਸ ਕੱਢ ਲੈਂਦਾ ਗੱਡੀ 'ਚ, ਰੋਜ਼ ਡਿੱਕੀ ਖੋਲ ਲੈਂਦਾ ਆ। ਆ ਬਲਬ ਤਿੰਨ ਦਿਨ ਹੋ ਗਏ ਲਾ ਕੇ ਰੱਖੇ ਆ, ਘਰੋਂ ਗਏ ਨਹੀਂ ਗਏ ਅਜੇ, ਨਾ ਗੱਡੀ ਧੋਤੀ ਆ ਕਦੀ ਚੱਜ ਨਾਲ।
ਇੱਧਰ ਲਾਈਟ ਮਾਰੋ ਨਾ ਮੇਰੀ।
ਹੋਈ ਦੀ ਗੱਲ ਆ ਬਸ।
ਉਹ ਲਾਈਟ
ਲਓ ਲਓ ਸਰ, ਤੁਸੀਂ ਲਾਈਟ ਲਓ, ਵਲੋਗ ਬਾਅਦ ਚ ਬਣਾਵਾਂਗੇ ਅਸੀਂ, ਪਹਿਲਾਂ ਤੁਸੀਂ ਲਾਈਟ ਲਓ।
ਉਹਨਾਂ ਦੀ ਐਲ ਸੀ ਡੀ ਤੇ ਲਾ ਕੇ ਦਿਖਾਉਂਦੇ ਆ ਨਾ ਬਾਕੀਆਂ ਨੂੰ, ਕਹਿੰਦੇ ਨਾਲੇ ਸਬਸਕ੍ਰਾਈਬ ਕਰੋ।
ਆ ਲਓ ਜੀ।
ਮਹਾਰਾਜ ਸਤਿ ਸ਼੍ਰੀ ਅਕਾਲ।
ਸਬਸਕ੍ਰਾਈਬ, ਲਾਈਕ ਤੇ ਬੈਲ ਆਈਕਨ ਸਾਰਿਆਂ ਨਾਲ ਨੱਪਣਾ ਹੀ।
ਅੱਛਾ ਅੱਛਾ, ਮੇਰੀ ਉਹ ਤਾਂ ਨੱਪਣਾ ਹੀ ਨੱਪਣਾ। ਮੇਰੀ ਇੱਕ ਗੱਲ ਸੁਣ ਲਓ ਓਏ, ਉਸ ਇੱਥੇ ਜਦੋਂ ਟੋਲ ਪਲਾਜ਼ਾ ਆਇਆ ਨਾ, ਛਾਤੀ ਜੀ ਚੌੜੀ ਕਰ ਲਿਓ, ਭਲਵਾਨ ਲੱਗਾ ਤੇ ਪੈਸੇ ਪੈਸੇ ਬਾਜੂ ਪੈਸੇ ਬਾਜੂਗੇ, ਠੀਕ ਆ?
ਹਾਂਜੀ ਮੇਰੀ
ਤੂੰ ਵੀ ਐ ਐ ਜੇ ਕਰਕੇ ਐ ਐ ਜੇ ਕਰਕੇ ਬਾਹਰ ਕੱਢ ਲਈ, ਸਹੀ ਆ?
ਪਲੇਅਰ ਆ ਜੀ, ਪਲੇਅਰ ਪਲੇਅਰ।
ਆ ਬੰਦਾ, ਆ ਬੰਦੇ ਦੀ ਛਾਤੀ ਹੈ ਨੂੰ ਅੱਗੇ ਕਰ ਲਈ।
ਪਲੇਅਰ ਪਲੇਅਰ ਕਹਿ ਕੇ ਵੱਜਣਾ, ਅੱਜ ਕੱਲ ਬੜਾ ਉਹ ਟ੍ਰੈਂਡ ਜਿਹਾ ਚੱਲਦਾ, ਪਲੇਅਰ ਕਹਿ ਕੇ ਵੱਜ ਜਾਂਦੇ ਸਾਰੇ, ਸਹੀ ਆ?
ਹਾਂਜੀ ਹਾਂਜੀ
ਸਹੀ ਆ। ਚੱਲ ਕੋਈ ਨਹੀਂ, ਬਾਕੀ ਦੇਖਦੇ ਉੱਥੇ ਜਾ ਕੇ। ਛੱਡ ਦਿਓ।
ਇੱਕ ਤਾਂ ਪਤਾ ਨਹੀਂ ਕੀ ਗੱਲ ਆ, ਘਰੇ ਆ ਚੋਰਾਂ ਦੇ ਘਰਾਂ ਨੂੰ ਵੀ ਜਿੰਦਾ ਲੱਗਾ ਆ।
ਖੌਫ ਹੈ ਬੜਾ ਏ, ਖੌਫ ਹੈ ਬੜਾ ਏ।
ਹਾਂਜੀ, ਕੀ ਕਹਿਣਾ ਚਾਹੋਗੇ ਇਹਨਾਂ ਨੂੰ ਦੇਖ ਕੇ ਤੁਸੀਂ?
ਮੈਂ ਬੈਲ ਮਾਰ ਰਿਹਾ, ਕੋਈ ਆ ਨਹੀਂ ਰਿਹਾ। ਮੈਂ ਕਰੰਟ ਵੀ ਪੈ ਸਕਦਾ।
ਇੱਥੋਂ ਪਤਾ ਲੱਗਦਾ ਚੋਰਾਂ ਦੇ ਘਰਾਂ ਨੂੰ ਵੀ ਜਿੰਦਾ ਲੱਗਾ ਹੁੰਦਾ ਅੱਜ।
ਉਹ ਬੂਆ ਵੀ ਖੋਲੀ ਦਾ ਆ, ਪਰੌਣੇ ਬਾਹਰ ਖਲੋਤੇ।
ਆਹੋ, ਕੰਧ ਟੱਪ ਗਿਆ ਜੀ ਇਹ।
ਆਹੋ ਗੱਲ ਦਾ ਆਉਂਦਾ ਪਿਆ ਦੇਖਿਆ।
ਉਹ ਉੱਥੋਂ ਨਿਕਲਣਾ ਦੇਖਿਆ ਉਹਨੇ ਹੁਣ।
ਖੁੱਡੇ ਚੋਂ ਨਿਕਲਣੀ ਆ ਕੁਕੜੀ।
ਇਹ ਉਹ ਆਇਆ ਯਾਰ, ਇਹ
ਬੰਦੇ
ਇਹ ਕੋਈ ਇਹ
ਆਇਆ।
ਬਾਰੇ ਅਸੀਂ ਪਹਿਲਾਂ ਨਹੀਂ ਕਹਿ ਸਕਦੇ, ਬੰਦਾ ਕੋਈ ਹੋਰ ਵੀ ਭੇਜ ਦਿੰਦੇ ਅੰਦਰੋਂ।
ਇਹ ਵੱਡੀ,
ਹਾਂਜੀ, ਇਹ ਹੋਰ ਹੀ ਮੱਝ ਵਾਲਾ ਭੇਜ ਛੱਡਿਆ ਜੀ ਇਹਨਾਂ ਨੇ।
ਇਹ ਹੋਰ ਨਿਕਲਿਆ ਬੰਦਾ। ਇਹ ਮੌ ਇਹ ਮੌਲਵੀ ਸਾਹਿਬ ਨਿਕਲੇ ਨੇ।
ਹਾਂ,
ਇਹ ਮਾਝੇ ਵਾਲਾ ਮੌਲਵੀ ਹੈ, ਵਧੀਆ।
ਵੀਰ ਜੀ, ਕੀ ਹਾਲ ਜੇ? ਐ ਚਾਬੀ ਪੁੱਠੀ ਲੱਗ ਗਈ।
ਓਏ ਹੋ ਹੋ, ਬੋਲੋ। ਚਲੋ ਹਾਂਜੀ ਹਾਂਜੀ ਹਾਂਜੀ
ਗਾਲਾਂ ਤੋਂ ਮਾਫੀ ਬਸ।
ਠੀਕ ਠਾਕ ਭਾਜੀ?
ਭਾਜੀ, ਠੀਕ ਠਾਕ ਜੀ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ, ਧੰਨਵਾਦ ਜੀ।
Welcome.
ਆ ਜਾਓ, ਥੋੜਾ ਜਿਹਾ ਉਹ ਤੋਂ ਪਰਹੇਜ਼ ਰੱਖਣਾ ਆਪਾਂ।
ਆਹ ਕਾਪੀਰਾਈਟ ਆ ਜਾਣਾ
ਹੈਂ, ਨਹੀਂ ਆਉਂਦਾ ਕਾਪੀਰਾਈਟ। ਲੱਗ ਗਈ ਭਾਜੀ ਨਾਲ, ਬੈਕ ਕਰੋ। ਕਰਤਾ ਹੀ ਕੰਮ ਉਹ,
ਲੱਗੀ
ਕਰਤਾ ਹੀ ਹੋਰ, ਕਰਤਾ ਹੀ ਕੰਮ ਉਹ ਭਾਜੀ,
ਕਿੰਨਾ ਕੁ ਪਿਆ?
ਜ਼ਿਆਦਾ ਨਹੀਂ, ਗੱਠਕਦਾ ਹੀ ਆ।
ਕਰਤਾ ਹੀ ਕੰਮ ਉਹ।
ਯਾਰ ਤੁਹਾਨੂੰ ਕਿੰਨੀ ਵਾਰੀ ਸਮਝਾਇਆ, ਜੇ ਤੁਹਾਨੂੰ ਨਹੀਂ ਨਾ ਗੱਡੀ ਚਲਾਉਣੀ ਆਉਂਦੀ, ਨਵੀਂ ਗੱਡੀ ਤੁਸੀਂ ਜਾ ਕੇ ਯਾਰ।
ਮੇਰਾ ਵੀ ਇੱਕੋ ਗੱਲ, ਕੋਈ ਗੱਲ ਨੀ, ਕੋਈ ਗੱਲ ਨੀ, ਕੋਈ ਗੱਲ ਨੀ।
ਯਾਰ ਉਹ ਗੱਲ ਨਹੀਂ ਨਾ, ਮਾਮੇ ਬੁਲਾਓ ਇੱਥੇ, ਮਾਮੇ ਬੁਲਾਓ ਵੀਰ, ਆਪਾਂ ਮਾਮੇ ਬੁਲਾ।
ਪਾ ਛੱਡਿਆ ਹੀ ਡੈਂਟ।
ਮਾਮਾ ਲੱਗਦਾ ਮਾੜੀ ਜੀ ਲੱਗੀ
ਮਾੜੀ ਕਿਉਂ ਆ? ਨਵੀਂ ਗੱਡੀ ਮੈਂ ਅਜੇ ਨਵੀਂ ਲਿਆਂਦੀ, ਤੁਸੀਂ ਉਹਦਾ ਉਹ ਕਰਤਾ ਵਾ।
ਕੀ ਕਰਤਾ ਈ ਇਹਦਾ?
ਨਹੀਂ ਨਹੀਂ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ,
ਆ ਵੇ ਨਵਾਂ ਬੰਪਰ ਪਵਾ ਕੇ ਦੋ ਯਾਰ ਮੈਨੂੰ।
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਚੱਲ।
ਕਰਾ ਦਿੰਦੇ ਆ, ਹੌਸਲਾ ਰੱਖ ਹੁਣ। ਹੁਣ ਗਲਤੀ ਉਹ ਨਹੀਂ, ਉਹਦੀ ਹੈਂਡ ਬ੍ਰੇਕ ਨਹੀਂ ਲੱਗੀ
ਬਦਲ ਲਈ ਗੱਡੀ, ਬਦਲ ਲਾ ਮੇਰਾ ਵੀਰਾ, ਉਹਨੂੰ ਉੱਪਰ ਡਿੱਗ
ਯਾਰ
ਮੈਂ ਉਹਨੂੰ।
ਜੂਗਾ।
ਹੈਂਡ ਬ੍ਰੇਕ ਤੂੰ ਅੰਨਾ ਵੀ ਰਾਹ ਚ ਇੰਨਾ ਰਾਹ ਹੈ,
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਚੱਲ।
ਅੰਨਾ ਹੀ
ਚਲੋ, ਕੁਛ ਨਹੀਂ ਹੋਇਆ, ਕਰਾ
ਚੱਲ ਕਰਾ ਦਿੰਦੇ, ਕੋਈ ਗੱਲ ਨਹੀਂ, ਹੁਣ ਸਵੇਰੇ
ਯਾਰ।
ਦਿੰਨੇ,
ਐਨੂ ਉਹ ਮੇਰੀ ਗੱਡੀ ਤੋਂ ਤੂੰ ਵੀ
ਸਵੇਰੇ ਕਰਾਵਾਂਗੇ।
ਕਰਾ ਦਿੰਨੇ, ਕੁਛ ਨਹੀਂ ਹੋਇਆ, ਜ਼ਿਆਦਾ ਨਹੀਂ, ਥੋੜਾ ਹੀ।
ਇੱਧਰ ਦੇਖ, ਇੱਧਰ
ਯਾਰ ਨਵੀਂ ਗੱਡੀ ਤੂੰ।
ਆ ਵੇ ਨਾ, ਆ ਚੀਜ਼ ਲੱਗ ਜਾਣੀ ਆ ਦੁਬਾਰਾ।
ਓਏ ਯਾਰ ਐਵੇਂ ਲੱਗ ਜਾਣੀ ਆ, ਜੇਬ ਦਾ ਨਹੀਂ ਨਾ ਨਿਕਲਣਾ।
ਕੁਛ ਕੁਛ ਨਹੀਂ ਹੋਇਆ,
ਕਢਾ ਲਾਂਗੇ, ਕੋਈ ਨਹੀਂ, ਹੌਸਲਾ। ਐਡੀ ਗੱਡੀ ਲੈ ਲਈ ਤੇ ਐਡਾ ਕੁ ਦਿਲ।
ਦਿਲ ਮੇਰਾ ਵੱਡਾ ਪਰ ਮੇਰੀ ਇਹ ਜਾਨ ਤੋਂ ਵੱਧ ਗਿਆ ਮੇਰੀ ਰਾਣੀ ਸੁੰਦਰਾ।
ਰੋਣਾ ਨਹੀਂ, ਰੋਣਾ ਨਹੀਂ, ਕੁਝ ਨਹੀਂ ਹੋਇਆ, ਰੋਣਾ ਨਹੀਂ।
ਚਲੋ ਕੁਛ ਨਹੀਂ ਹੋਇਆ, ਗਲੇ ਲਾ ਲਾ।
ਯਾਰ ਯਾਰ ਉਹ ਨਹੀਂ ਗੱਲ ਹੁੰਦੀ, ਤੁਸੀਂ ਗੱਡੀ।
ਲੋ ਵੀ ਆ ਗਏ ਆ ਘਰ,
ਉਹ ਤੂੰ ਵੀ ਆ ਗਏ।
ਆ ਗਏ ਆ ਘਰ। ਭਾਜੀ ਨੁਕਸਾਨ ਹੋ ਗਿਆ, ਨੁਕਸਾਨ ਹੋ ਗਿਆ ਬਸ।
ਕੀ ਗੱਲ ਹੋਈ ਹੁਣ?
ਮੂੰਗਫਲੀ ਜ਼ਿਆਦਾ ਖਾਧੀ ਗਈ।
ਗਰਮੀ ਪੈ ਗਈ ਹੈ ਫਿਰ ਇਸ ਹਿਸਾਬ ਨਾਲ।
ਗਰਮੀ ਪਈ ਦੀ ਨਹੀਂ ਗੱਲ, ਕਰਮ ਕਰਨ ਜਾਈਦਾ ਆ, ਕਾਂਡ ਹੋ ਜਾਂਦਾ ਜੀ। ਉਹ ਵਾਲਾ ਹਿਸਾਬ ਹੋਇਆ ਸਾਡੇ ਨਾਲ।
ਉਹ ਹੀ ਕਾਂਡ ਕਰ ਗਏ।
ਮੁੰਡਾ ਆ ਗਿਆ ਕੰਮ ਤੋਂ।
ਘਰਦਿਆਂ ਨੇ
ਕਾਕਾ ਵਧਾਈਆਂ, ਦੋ ਦੋ ਸੌ ਦਾ ਨੁਕਸਾਨ ਹੋ ਗਿਆ ਸਾਰਿਆਂ ਨੂੰ।
ਘਰਦਿਆਂ ਨੇ ਤੁਰਨਾ ਸਿਖਾਇਆ, ਗਲਤ ਰਸਤੇ ਆਪੇ ਫੜ ਲਏ।
ਇਹ ਗੱਡੀ ਕਰਮਾਂ ਵਾਲੀ, ਇਹ ਧੱਕੇ ਨਾਲ ਵੀ ਜਾਂਦੀ ਹੈ ਕਦੀ ਕਦੀ।
ਕਰਮਾਂ ਵਾਲੀ ਨੇ ਨੁਕਸਾਨ ਕਰਤਾ ਆ, ਠੋਕ ਆਏ ਆ ਕਿਸੇ 'ਚ।
ਅੱਲਾ ਮੀਆਂ ਰਹਿਮ ਕਰੇ। ਹੁਣ ਕੀ ਕਰ ਸਕਦੇ ਭਗਤ।
ਤਾਂ ਹੀ ਮਿੰਟੋ ਮਿੰਟੀ ਘਰ ਵਾਪਸ ਆ ਗਏ ਨੇ, ਹਜੇ ਕਿੱਥੇ ਆਉਣਾ ਸੀ?
ਉਹ ਮੈਨੂੰ ਕਿਹੜਾ ਪਤਾ ਭਰਾ ਘਰੋਂ ਗਏ, ਮੈਨੂੰ ਤਾਂ ਪਤਾ ਹੀ ਨਹੀਂ।
ਹਜੇ ਤਾਂ ਹੀ ਸੋਚਣ ਦੇ ਸੀ ਕਿ ਬਿਨਾਂ ਵਲੋਗ ਤੋਂ ਕੰਮ ਹੋ ਗਿਆ, ਦੇਖ ਲਾ ਉਹ ਜਾਈ ਬਣਾ ਲਓ ਵਲੋਗ।
ਮੈਨੂੰ ਮੈਂ ਤਾਂ ਸੁੱਤਾ ਪਿਆ ਸੀ।
ਹਜੇ ਤਾਂ ਦੇਖੇ ਚਾਰ ਕੁ ਜਾਣਿਆਂ ਨੇ ਹੋਣਾ ਆ, ਪਹਿਲਾਂ ਨਜ਼ਰਾਂ ਲਵਾ ਲੀਆਂ।
ਨਜ਼ਰ is real.
ਨਜ਼ਰ is real ਲਿਖ ਕੇ ਪਾਉਣਾ ਆ ਇਸ ਇਸ ਵਲੋਗ 'ਚ, ਨਾਮ ਇਹੀ ਹੈ, ਨਜ਼ਰ ਇਜ਼ ਰੀਅਲ।
ਚਲੋ ਇੰਨਾ ਨਹੀਂ ਕਰਨਾ, ਇੰਨਾ ਇੰਨਾ ਨਹੀਂ, ਹੌਸਲੇ ਤਾਂ ਹੈ।
ਰੋਣਾ ਨਹੀਂ ਮੇਰਾ ਵੀਰ, ਕੋਈ ਗੱਲ ਨਹੀਂ, ਹੌਸਲੇ ਆ ਆਪਾਂ ਨੂੰ।
ਨਾ।
ਨਾ।
ਤਨਖਾਹ।